ਓ ਬੱਲੇ ਓਏ ਅਫਸਰਾ, ਇੱਥੇ ਵੀ ਜਾਪਦਾ ਟਾਈਮ ਪਾਸ ਹੀ ਕਰਨ ਆਇਆ ਆਂ।
ਉਹ ਟਾਈਮ ਪਾਸ ਨਹੀਂ ਕਰਨ ਆਇਆ, ਮੈਂ ਤਾਂ ਸਮਾਨ ਲੈਣ ਆਇਆ ਵਾਂ। ਉਹ ਗਿਜਕ ਫੜੀਂ। ਓਏ ਆਹ ਤਾਂ ਨਿੱਕੀ ਜਿਹੀ ਬੜੀ ਆ।
ਉਹ ਨਿੱਕੀ ਆ? ਉਹ ਤੂੰ ਖਾਣੀ ਆ ਕਿ ਉੱਤੇ ਲਿਟਣਾ ਆ? ਫੜਾ ਇੱਧਰ।
ਉਹ ਪਾਣੀ ਪੂਣੀ ਨੀ ਹੈਗਾ ਪੀਣ ਨੂੰ?
ਉਹ ਨਹੀਂ ਨਹੀਂ ਵੀਰ, ਪਾਣੀ ਨਹੀਂ ਹੈਗਾ।
ਉਹ ਨਾਲੇ ਇੱਕ ਇੱਥੇ ਮੋਚੀ ਬਹਿੰਦਾ ਹੁੰਦਾ ਸੀ, ਉਹ ਨਹੀਂ ਦਿਖਣ ਡਿਆ। ਵਾਹਵਾ ਉਹਦੇ ਕੋਲ ਬਹਿ ਖਲੋ ਜਾਈਦਾ ਸੀ ਆ ਕੇ।
ਓਏ ਉਹਦੇ ਕੋਲ ਤੇਰੇ ਵਰਗੇ ਆਣ ਕੇ ਬੈਠੇ ਰਹਿੰਦੇ ਸੀ, ਉਹਨੂੰ ਵਿਚਾਰੇ ਨੂੰ ਪੱਕਾ ਹੀ ਠਾਤਾ ਆ।
ਕੀ ਗੱਲ, ਮਰ ਗਿਆ?
ਉਹ ਮਰ ਨਹੀਂ ਗਿਆ, ਇੱਥੋਂ ਅੱਡਾ ਚੁੱਕ ਕੇ ਤੇ ਡੱਡੂਆਣੇ ਲੈ ਗਿਆ ਆ।
ਅੱਛਾ।
ਤੇ ਹੋਰ ਕੀ ਭਾ, ਅੱਡਾ ਤੇ ਜਾਪਦਾ ਸਾਨੂੰ ਵੀ ਚੁੱਕਣਾ ਪੈਣਾ। ਜਿਹੜੇ ਜਿਹੜੇ ਤਗੜੇ ਰੋਡ ਬਣਾਈ ਜਾਣ ਡੇ ਆ, ਕਿਹੜੇ ਕਿਹੜੇ ਪੁਲ ਚੁੱਕਤੇ ਇਹਨਾਂ ਨੇ। ਇਹਨਾਂ ਨੇ ਤਾਂ ਖੁਜਾਲੇ ਨੂੰ ਵੀ ਰਈਆ ਬਣਾਤਾ ਆ।
ਆਹੋ, ਲੱਗਦਾ ਚੁਕਾਉਣਗੇ ਤੁਹਾਡੀ ਵੀ ਦੁਕਾਨ।
ਤੇ ਤੂੰ ਹੁਣ ਇੱਥੋਂ ਹੱਥ ਚੁੱਕ। ਤੇ ਦੱਸ ਕੀ ਕੀ ਪਾਵਾਂ?
ਉਹ ਪਾ ਵੀ ਲੈਨੇ ਆ, ਪਹਿਲੋਂ ਮੂੰਗਫਲੀ ਦਾ ਰੇਟ ਤੇ ਦੱਸ ਕੀ ਆ?
150 ਰੁਪਏ ਕਿਲੋ।
ਫੜ ਫਿਰ ਕਾਪੀ ਪੈਨ, ਲਿਖਾਵਾਂ ਤੈਨੂੰ ਸਮਾਨ।
ਹਾਂਜੀ, ਲਿਖਾਓ।
150 ਰੁਪਏ ਕਿਲੋ ਮੂੰਗਫਲੀ?
ਆਹੋ।
10 ਕਿਲੋ ਮੂੰਗਫਲੀ ਲੈ ਲਾ।
10 ਕਿਲੋ ਮੂੰਗਫਲੀ।
ਆ 3 ਕਿਲੋ ਗਿਰੀਆਂ ਪਾ ਲਈਂ।
3 ਕਿਲੋ ਗਿਰੀਆਂ। ਹੋਰ?
ਤੇ ਆ 2 ਕੁ ਕਿਲੋ ਏਦਾਂ ਕਰ, ਭੁੱਜੇ ਚਣੇ ਪਾ ਦੀਂ।
ਭੁੱਜੇ ਚਣੇ 2 ਕਿਲੋ। ਹੋਰ?
ਏਦਾਂ ਕਰ ਫਿਰ, ਨਿਆਣਿਆਂ ਵਾਸਤੇ 10 ਕੁ ਪੈਕਟ ਉਹ ਵੀ ਪਾ ਦੀਂ ਮੂੰਗਫਲੀ, ਉਹ ਫੁੱਲਿਆਂ ਦੇ।
ਫੁੱਲਿਆਂ ਦੇ?
ਹਾਂ।
10 ਪੈਕਟ ਫੁੱਲਿਆਂ ਦੇ। ਹੋਰ ਮਕਈ ਦੇ ਦਾਣੇ ਵੀ ਹੈਗੇ?
ਕਿਲੋ ਕੁ ਫਿਰ ਇਹ ਪਾ ਦੇ।
1 ਕਿਲੋ ਮਕਈ ਦੇ ਦਾਣੇ।
ਕਰ ਹਿਸਾਬ, ਕਿੰਨਾ ਕੁ ਬਣਿਆ?
ਹਿਸਾਬ ਤੇਰਾ 10 ਕਿਲੋ, 1500 ਰੁਪਈਆ ਇਹਦਾ ਬਣ ਗਿਆ।
ਹਾਂ।
ਮੂੰਗਫਲੀ ਤੇ ਤੇਰਾ ਇਹਦਾ ਬਣ ਗਿਆ ਗਿਰੀਆਂ ਦਾ 600, ਤੇ 320 ਤੇਰੇ ਚਣਿਆਂ ਦੇ ਬਣ ਗਏ, ਤੇ 120 ਤੇਰੇ ਉਹਦੇ ਬਣ ਗਏ, ਤੇ 100 ਇਹਦਾ ਬਣ ਗਿਆ ਫੁੱਲਿਆਂ ਦਾ। ਤੇ ਤੇਰਾ ਟੋਟਲ ਬਣ ਗਿਆ 2640 ਬਣੇ। ਤੂੰ 2600 ਦੇ ਦੀਂ, ਮਾਲ ਇਕੱਠਾ ਖੜਨ ਲੱਗਾ ਆ। ਕਿੱਦਾਂ, ਪਾਵਾਂ ਫਿਰ ਮਾਲ ਤੋੜੇ 'ਚ?
ਉਹ ਤੋੜੇ 'ਚ ਵੀ ਪਾਵਾਂਗੇ, ਜਦੋਂ ਭੈਣ ਨੂੰ ਲੋਹੜੀ ਪਾਵਾਂਗੇ। ਮੈਂ ਕਿਹਾ ਓਨਾ ਚਿਰ ਰੇਟ ਰੂਟ ਹੀ ਪਤਾ ਕਰ ਛੱਡੀਏ।
ਉਹ ਤੂੰ ਭੈਣ ਨੂੰ ਲੋਹੜੀ ਪਾਉਣੀ ਆ ਕਿ ਲੈਂਟਰ ਪਾ ਕੇ ਦੇਣਾ ਵਾ? ਵੀ ਜਿਹੜਾ ਲੱਖਾਂ ਦਾ ਸਮਾਨ ਆ, ਵੀ ਮੁੜ ਕੇ ਮਹਿੰਗਾ ਨਾ ਹੋ ਜਾਏ। ਚੰਗੀ ਚਾਹੁੰਦਾ ਤੇ ਤੁਰ ਜਾ ਇੱਥੋਂ, ਕਿਤੇ ਤੈਨੂੰ ਨਾ ਲੰਮੇ ਪਾਇਆ ਹੋਵੇ।